ਦੀ ਵੀ ਪਾਗਾਂ ਦੀ ਸੀ ਉਸ ਤੋਂ ਬੜਾ ਫਾਸਲਾ ਹੁੰਦਾ ਸੀ ਤੇ ਜੋ ਤੁਸੀਂ ਹੁਕਮ ਕਰਦੇ ਸੀ ਉਹ ਤੁਹਾਨੂੰ ਬੋਲਦਾ ਸੀ ਪਰ ਫਿਰ ਭਾਉ ਕਾਂਗਰਸ ਸਾਹਿਬ ਸਰਬੱਤ ਦਾਤ ਸੰਧਰਾਨ ਦੇ ਬੜੇ ਉਸਤਾਦ ਦੇ ਵਿੱਚ ਦੱਸਿਆ ਕਿ ਉਹਨੀਆਂ ਤਖਨਾ ਕਾਢੀਆਂ ਮੁੱਟਕਾ ਸਾਹਿਬ ਨੇ ਕਿੰਨਾ ਕੁ ਸਤਾ ਸੀ ਕਰਜੇ ਬਾਸ ਕਰਦੇ ਨੇ ਘਰ ਘਰ ਨੌਕਰੀ ਦੇ ਦਾਂਗੇ ਮਸੇ ਚਾਰ ਹਫ਼ਤੇ ਦੇ ਖਤਮ ਕਰ ਦਿਆਂਗੇ ਮਨ ਅਜਿਹਾ ਮੰਨਿਆ ਜਿਵੇਂ ਜਿਹੜੇ ਕਿੰਨਾ ਝੂਠ ਬੋਲਦੇ ਸੀ ਉਹ ਗੁੱਟਾ ਸਾਹਿਬ ਹੱਥ ਹੜਕੇ ਝੂਠ ਬੋਲਦੇ ਸੀ ਤੇ ਜਿਹੜੇ ਆੜੀ ਵਾਲੇ ਆਂਦੇ ਉਸ ਤੋਂ ਬਾਅਦ ਇਹਨਾਂ ਦਾ ਸਾਰ ਨਹੀਂ ਹੱਤਾ ਗਿਰਨਾ ਉਹ ਕ੍ਰਾਫ ਕਰਦੇ ਸੀ ਇੱਕ ਨਿਸ਼ਾਨਾ ਲੈ ਕੇ ਆਏ ਸੀ ਕਿ ਦੇਸ਼ ਤੋਂ ਮੁਚੋਂ ਤਰੱਕਰ ਖਤਮ ਕਰਨੀ ਤੇ ਨਹੀਂ ਹੋਇਆ ਤਾਂ ਦੱਸਿਆ ਕਿ ਤਰੱਕਰ ਖਤਮ ਕਰਕੇ ਕੈਦਨੀ ਵਾਲ ਦੇ ਘਰ ਕੋਲ ਸੱਜਾ ਇਕੱਠਾ ਕਰਨਾ इतने दो खाकर कई बंदे थी कि सारे देश भ्रष्टाचार खत्म कर देने ना कदम कदम ठेकेदार व्डा आ जाए तो इतना ही कम वा ले तो छोटे छोटे कई ठेकेदार मारे जाते हैं जिन्होंने थोड़ा थोड़ा कम ला के अपनी रोटी बाजी जी है वो कमाने के भ्रष्टाचार का सब तो व्डा ठेकेदार देश के आ ਆਹ ਸੁਣਾ ਦੇ ਹਰ ਆਮ ਲੋਕੀਆ ਜਦੋਂ ਇਹਨਾਂ ਦੇ ਦੇਲੇ ਕੋਨ ਪ੍ਰਚਾਰ ਕਰਨ ਦੀ ਲਿਸਟ ਤੁਸੀਂ ਆਮ ਆਦਮੀ ਪਾਰਟੀ ਦੀ ਕਰਦੇ ਤੇ ਗੰਗੇ ਤਹਾੜ ਦੇ ਵਿੱਚ ਦੇ 2-2 ਸਾਲ ਕ੍ਰਪਸ਼ਨ ਦੇ ਵਿੱਚ ਡੰਗ ਰਹੇ ਨੇ ਤਾਂ ਅੱਜ ਉਹ ਰੋਜ਼ ਬਬਲਾ ਦੀ ਰਾਜਨੀਤੀ ਦੇ ਸਟਾਰ ਬਕਰਤ ਬਣ ਕੇ ਕਹਿੰਦਾ ਹਾਂ ਜਿਵੇਂ ਹਮਸਾ ਹਕਤ ਤਰੰਤਾਂ ਦੇ ਵਿੱਚ ਦੁਕਾਨ ਦੇ ਵਿੱਚ ਜਿਹੜਾ ਬੋਟਾ ਮੱਗਦੇ ਕਿੱਥੇ ਸ਼ਰਮ ਤੇ ਜਾ ਰਹੇ ਅਰਵਿੰਦ ਤੇਜਰੀਵਾਲ ਨੇ ਜ਼ਮਾਨਤ ਲੈਣ ਵਾਸਤੇ ਗੋਡੇ ਨਿਖੜੇ ਸੁਪਰੀਮ ਕੋਰਟ 'ਤੋਂ ਬਾਹਰ ਸਾਰਾ ਜਾਤੂ ਮਾਰਦੇ ਮਰੀ ਤੇ ਜ਼ਮਾਨਤ ਮਿਲਦੀ ਹੈ ਸਾਰੀ ਬਹਾ ਕੋਰਟਾਂ ਤੇ ਅੰਨਾ ਤਾਹਤ ਹੋਤੀ ਆ ਗਿਆ ਸਾਡੇ ਸਰਪੰਚਾਂ ਨੂੰ ਸੋਚ ਕੌਣ ਇਸ 스테ਟ ਆ ਕੇ ਦਬਕਾ ਮਾਰਦਾ ਕਿ ਕਿਹੜਾ ਸਰਪੰਚ ਝੱਤਾ ਚਾਰ ਕਰੇਗਾ ਨੂੰ ਅੰਦਰ ਕਰੇਗਾ ਕਿ ਵਾਦੀ ਦੇ ਦਾਅਵੇ ਤਾਂ ਮੱਖਟੇ ਤੇ ਬੋਲੇ ਸੰਵਿਧਾਨੀ ਬੋਲੇ ਜੇਨਰਲ ਸੰਕ੍ਰੇ ਕਰੋਨਾ ਵੀ ਕ੍ਰਪਸ਼ਨ ਦੇ ਵਿੱਚੋਂ ਅਦਾਲਤਾਂ ਨੇ ਕਮੀਸ਼ਾ ਨਾਲ ਕੇ ਜਮਾਨਤ ਦਿੱਤੀ ਹੈ ਹਲੇ ਕੋਈ ਫੈਸਲਾ ਨਹੀਂ ਹੋਇਆ ਇਹਨੂੰ ਸਜ਼ਾ ਹੋ ਕੇ ਕਿਤੇ ਵੀ ਪਰ ਹਰਾਮੇ ਨੇ ਦੱਲਾ ਸਾਡਾ ਮੁੱਖ ਮੰਤਰੀ ਕਿੰਨਾ ਥੋੜਾ ਲੱਗ ਗਿਆ ਪੰਜਾਬੀਆਂ ਨੂੰ ਕਿੰਨਾ ਥੋੜਾ ਰਾਤ ਆ ਉਹ ਸਭ ਕਿਨੇ ਹੋ ਗੋਪਾ ਦੇ ਮੰਨਾਂ ਦੇ ਵਿੱਚ ਸਹਜ ਕਰਿਆ ਆ ਬੱਦਕੇ ਦੀ ਮਾਰ ਰਿਹਾ ਕੋਈ ਜੇ ਕਿਸੇ ਪ੍ਰਤੰਤ ਨੇ ਹੇਰਾ ਫੇਰੀ ਕੀਤੀ ਤਿੱਪੇ ਲੰਮੀ ਨੇ ਬਦਕਾ ਤੇ ਆ ਫਿਰ ਵੀ ਕਰਨੀ ਕਹੇ ਤਵਾ 10 ਸਾਲ ਹੋ ਗਏ ਕਿਸੇ ਨੇ ਦਵਾ ਨਹੀਂ ਦਿੱਤੀ ਸਰਪ੍ਰਤਕਾਰ ਸਿੰਘ ਬਾਦਲ ਦੀ ਜ਼ਮਨ ਤੋਂ ਕਦੋਂ ਕਿ ਪੰਚਾਇਤ ਨੂੰ ਤੇ ਹੁਣ ਤੱਕ ਪੰਚਾਇਤਾਂ ਸੰਗਤ ਦਰਸ਼ਨਾ ਤੋਂ 10 ਸਾਲ ਦੇ ਮੰਨ ਚੱਲ ਰਹੀਆਂ ਤੇ ਕੋਈ ਇਹ ਨਾ ਕਿ ਕਿਸੇ ਬੰਦੇ ਨੂੰ ਦੇ ਦੇ ਲੈ ਕਿਸੇ ਪਰਚਾ ਤੇ ਬੇਨਗਰ ਤੋਂ ਨਾਮ ਨੇ ਆ ਦੋਹ ਜਵਾਨਾਂ ਨੂੰ ਸੱਜਣ ਨੂੰ ਗੁੰਮਰਾਹ ਕਰਨਾ ਸੀ ਤੇ ਅਜੇ ਲੋਕ ਕਰਨਾ ਜਾਉਂਦੇ ਸਾਰੇ ਹੁਣ ਕੋਈ ਚੇਰਮੈਨ ਦੀ ਪੋਸਟ ਖਾਲੀ ਹੁੰਦੀ ਹੈ ਤੇ ਜੱਲੀ ਆ ਲਾ ਕੇ ਲੱਗ ਜਾਂਦਾ ਕੋਈ ਅਸਕਰ ਦੀ ਪੋਸਟ ਖਾਲੀ ਹੁੰਦੀ ਹੈ ਤੇ ਜੱਲੀ ਤੇ ਆ ਕੇ ਕੋਈ ਨਾ ਕੋਈ ਦੋ ਤਾਇਦ ਅਫਸਰ ਉੱਤੇ ਆ ਕੇ ਲੱਗ ਜਾਂਦਾ ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਕੰਮ ਕਰਦਾ ਦਿੱਲੀ ਵਾਲਾ ਸਾਰੇ ਮੰਤਰੀਆਂ ਦੇ ਨਾਲ ਇੱਕ ਹਕਮ ਦੇਣ ਵਾਲਾ ਦਿੱਲੀ ਦਾ ਸੰਤਾਨ ਹਰ ਲੈਕ ਮੇਜ ਦੇ ਵਿੱਚ ਬੈਠਾ ਤਰੁਵੇ ਤੇ ਮੈਸਨ ਮਹਿਦਮਾ ਉੱਥੇ ਸਾਰੇ ਦਿੱਲੀ ਵਾਲੇ ਆ ਕੇ ਬੈਠੇ ਤੇ ਹੁਣ ਦੱਸੋ ਸਰਕਾਰ ਜਿਹੜੀ ਹੈ ਕੋਈ ਪੰਜਾਬੀਆਂ ਦੀ ਸਰਕਾਰ ਹੈ ਕੋ ਦਿੱਲੀ ਵਾਲਿਆਂ ਦੀ ਸਰਕਾਰ ਹੈ ਅਜੇ ਤੱਕ ਕਦੇ ਕਿਸੇ ਨੇ ਨਹੀਂ ਸੱਚੇ ਆਖੀ ਸੰਤਨ ਦਾ ਨਹੀਂ ਆ ਅਜੇ ਤੱਕ ਸੰਤਨ ਕੋਲ ਆਪਣੇ ਬਾਤ ਅਧਿਕਾਰ ਮੰਗਦੇ ਰਹੇ ਆ ਤੇ ਹੁਣ ਦਿੱਲੀ ਦੀ ਇੱਕ ਛੋਟੀ ਜਿਹੀ ਕਮੇਟੀ ਜਿੱਦੀ ਸਰਕਾਰ ਆ ਅੱਜ ਰਮ ਨੇ ਇਹਨਾਂ ਦੇ ਅੰਮਨ ਨੇ ਦਿੱਤੇ ਹੋਇਆ ਪਰ ਫੈਸਲੇ ਜਦੋਂ ਆ ਸਾਡੇ ਮੁੱਖ ਮੰਤਰੀ ਦੇ ਹੱਥੋਂ ਨਹੀਂ ਆ ਫੈਸਲਾ ਦਿੱਲੀ ਤੋਂ ਦਿੱਤਾ ਆ ਅੱਜ ਵੀ ਯਾਰ ਇੱਕ ਅਜਿਹੇ ਦਾ ਫਸਲਾ ਮਲਾ ਫਸਲਾ ਹੋਇਆ ਸੀ ਜ਼ਮੀਨਾਂ ਅਕਵਾਇਰ ਕਰਨ ਦਾ ਤੇ ਪੰਜਾਬ ਨੂੰ ਹਿੱਟੰਡੀ ਕੇਦਰੀ ਵਾਦੀ ਬੜੀ ਵੱਡੀ ਸਾਜਿਸ਼ ਸੀ ਜਿਹਦੇ ਚ ਸਾਡੀ ਸਾਰੀ ਸਰਕਾਰ ਟੱਗਦਾ ਸੀ ਤੇ ਸਮਾਂ ਆਪ ਕਰਦਾ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਦਾ ਉਸ ਸਾਰੇ ਮਤਾਲੀ ਯੋਧੇ ਪਿੱਛੇ ਹੋਏ ਪੰਜਾਬ ਦੀ ਜਨਤਾ ਕੱਟੂ ਹੋਈ ਪਹਿਲੀ ਵਾਰ ਇਹ ਕਿ ਉਹਨੂੰ ਜਿਹੜਾ ਪੰਜਾਬ ਮਾਰੂਕ ਫੈਸਲਾ ਉਹ ਲਾਗੂ ਕਰਨ ਤੋਂ ਪਹਿਲਾਂ ਪਹਿਲਾਂ ਵਾਪਸ ਕਰਨਾ ਪਿਆ। ਛੋਟੀ ਵੀ ਗੱਲ। ਕੋਈ ਸੋਣਾ ਤੁਹਾਨੂੰ ਜਾਂਦਾ। ਔਰ ਜੋ ਮੁਸੀਬਤ ਆ ਗਈ ਪੰਜਾਬ ਤੇ ਹੜਾਂ ਦੀ। ਪਹਾਰਾ ਨਹੀਂ ਨਾ ਦੇ। ਨਾਅ ਤੇ ਸਰਕਾਰ ਦੱਗੀ ਆ ਵੀ ਨਾਅ ਤੇ ਸਰਕਾਰ ਪੰਜਾਬ ਹਾਂ। ਸੂਜੇ ਦੇ ਲੋਕ ਜਦੋਂ ਕਾਹਤਕ ਪਹਿਲਾ ਫੌਜ ਦੇ ਨਾਲ ਖੜੇ ਸੀ ਜਦੋਂ ਪਾਕਿਸਤਾਨ ਦੇ ਨਾਲ ਜੰਗ ਸ਼ੁਰੂ ਹੋਈ ਸਾਥ ਦਾ ਬਾਦ ਖੜੇ ਸੀ ਜੇ ਨਾ ਲੋਕਾਂ ਦੇ ਉੱਤੇ ਮੁਸੀਬਤਾਂ ਆਈ ਤੇ ਮੈਂ ਵੀ ਬਸੇ ਪਰ ਆ ਸਿਰੋਨੀ ਅਕਾਲੀ ਦਲ ਤੋਂ ਸਲਾਹ ਕਿਹੜੀ ਚੁੱਬੇ ਦੀ ਸਰਕਾਰ ਤੇ ਕਿਹੜੀ ਬੇਸ਼ਮੀ ਸਰਕਾਰ ਜੰਗ ਆਵੇ ਤੇ ਤੁਹਾਡੇ ਨਾਲ ਆ ਕੇ ਤੁਹਾਡੇ ਖੜੇ ਇਹਨਾਂ ਰਾਤਾਂ ਦੇ ਬਗਾਨੇ ਦਾ ਪਤਾ ਲੱਗਦਾ ਕਿਤੇ ਮਾਮਲੇ ਨੂੰ ਦਰਦਿਤ ਆ ਗਿਆ ਅੱਧੀ ਅੱਧੀ ਰਾਤ ਨੂੰ ਬੰਨਾਂ ਦੇ ਉੱਤੇ ਜਾ ਕੇ ਜੇ ਤੇਰਖੇ ਦੇ ਤਰ੍ਹਾਂ ਖੜੇ ਸੀ ਤੇ ਤੇਲ ਪਾਏ ਜੇ ਨਾਲ ਵੱਡੇ ਵੀ ਰੋਣ ਸੀ ਤੇ ਸ਼ੋਮ ਨੇ ਇਕੱਲੀ ਚਲਦੀ ਗੀਤ ਦੇ ਵਰਕਰ ਨਾਲ ਲਾਏ ਜੇ ਕੋਈ ਸੰਬੰਧ ਸੀ ਪਾਸ ਗਰਮਣੀ ਗੋਡਾ ਰਤਬੰਦ ਕਮੇਟੀ ਤਰੀ ਤੇ ਜਹਾਜ਼ ਰੰਗਣੀ ਆ ਕਾਲੀ ਬਲਦ ਪ੍ਰਧਾਨ ਆਪਣਾ ਕਾਫਲਾ ਲੈ ਕੇ ਤੁਰਿਆ ਤੇ ਤੋਹ ਸ੍ਰੀ ਚੌਕੇ ਉਹਨਾਂ ਦੇ ਅੰਦਰ ਦਰਜਦਾ ਸੀ ਉਹ ਆਪਣੇ ਗੋਦੜਕਦਾ ਸੀ ਤੁਹਾਡਾ ਆਪਣਾ ਕੋ ਭਰਾ ਸੀ ਆਪਣੀ ਭਾਜੀ ਭਾਤੀ ਸੀ ਇਸ ਕਰਕੇ ਅੱਧੀ ਰਾਤ ਨੂੰ ਚੱਲ ਗਈ ਪਰ ਜਦੋਂ ਵੱਜੋ ਵੱਜੋ ਉਸ ਦਿਨ ਦਰਵਾਜ਼ੇ ਕੱਢਦੇ ਸੀ ਅੱਜ ਪਿੱਛੇ ਲੋਕਾਂ ਨੂੰ ਕੋਈ ਮਾਮਲਾ ਇੱਕ ਪਾਸਾ ਕਿਸੇ ਨੂੰ ਪੜਿਆ ਅੱਜ ਕੋਚੇ ਮਾਰੀ ਮਹਿਕਮਾ ਨੂੰ ਕਿ ਤਸਮੇ ਬੰਦਾ ਵਾਸਤੇ ਕੋਈ ਇੱਕ ਪੈਸਾ ਦਵੇ ਪੈਸਾ ਸੰਗਤ ਮੇਕ ਤੱਕ ਨਹੀਂ ਸੀ ਸਾਡੇ ਮਹਾਪੁਰ ਤੱਕ ਨਹੀਂ ਸੀ ਸੰਗੇ ਤੱਕ ਨਹੀਂ ਸੀ ਤੇ ਲੋਕਾਂ ਦੇ ਇੱਕ ਬੁੱਢੇ ਦਾ ਦੁੱਖ ਬਣਾਇਆ ਪਰ ਭਰਾਓ ਦੇ ਤਾਂ ਅੱਜ ਆਪਣੀ ਸਰੋਵੰਨ ਕਾਲੀਪਾਲ ਦੀ ਸਰਕਾਰ ਹੰਢੀ ਤੇ ਓਦਾ ਹੁੰਦਾ ਕਦੇ ਨਹੀਂ ਦੱਸ ਤੁਸੀਂ ਦੇਖਦੇ ਹੋ ਕੋਚਾ ਇਸ ਦੇ ਸ੍ਰੀ ਤਰਕ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਬਤੌਰ ਲੋਕ ਨੁਮੰਤਰੀ ਅੱਧੀ ਰਾਤ ਨੂੰ ਜਦੋਂ ਕਿਸੇ ਨੂੰ ਲੋੜ ਪੈਂਦੀ ਸੀ ਤੇ ਆਖੋ ਤੁਹਾਡੇ ਨਾਲ ਖੜਦੇ ਸੀ ਇਸ ਸਰਕਾਰ ਤੋਂ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਹਨ ਅਵਕਾਸ਼ ਹਨ ਇਹ ਨਹੀਂ ਕਿ ਇੱਕ ਬੋਰਡ ਦੇ ਨਾਲ ਕੋਈ ਸਰਕਾਰ ਬਣੇ ਜਾਈ 94 ਮਗਰੇ ਐਮਐਲਏ ਤੁਹਾਨੂੰ ਵੀ ਪਤਾ ਮੰਨ ਵੀ ਪਤਾ ਪਰ ਬਹੁਤ ਸੇ ਸਾਲ ਲੱਤ ਰਹਿ ਗਿਆ ਪਰ ਕੋਈ ਜਦੋਂ ਇਹ ਤੁਸੀਂ ਹੁਣ ਬਹਿ ਇੱਕ ਸੰਦੇਸ਼ ਸੰਤਾਂ ਸਾਡੀ ਬ੍ਰਹਮ ਦੇਉਂਦੀ ਮਹਾਰਾਜ ਦੀ ਧੱਪੀ ਨਜਰਾ ਉਹ ਦੇਖਦੀ ਦੰਤਾਂ ਨੂੰ ਜਰੂਰ ਦੇਣ ਇਹ ਸਰ ਦੇ ਤੁਹਾਨੂੰ ਬੋਲਦੀ ਹੈ ਕਿ ਜਿਹੜਾ ਸਾਡੇ ਨਾਲ ਧੋਖਾ ਕਰ ਗਿਆ ਉਹ ਸਾਡੇ ਨਾਲ ਨਹੀਂ ਧੋਖਾ ਕਰਕੇ ਗਿਆ ਤੁਹਾਡੇ ਸਾਰੇ ਨਾਲ ਧੋਖਾ ਕਰ ਗਿਆ ਦੇਖੋ ਸ੍ਰੀਮੰਤਿ ਵਾਲੀ ਅੰਮ੍ਰਲ ਬਣਾਇਆ ਸੀ ਪਿੰਨਾ ਮਾਨ ਸਿੰਘ ਜੰਮੇ ਛੱਤੀ ਜਿਹੇ ਸੀ ਤੋਂ ਸ੍ਰੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਉਸ ਵੇਲੇ ਸਰਦਾਰ ਹਰਦੀਪ ਸਿੰਘ ਸੰਧੂ ਨੇ ਸ਼ਰੋਮਣੀ ਅਕਾਲੀ ਦਲ ਨੂੰ ਦਿੱਤੀ ਸੀ। ਤੇ ਕਿਉਂ ਪਰਜ ਬਣਦਾ ਸੀ? ਪਰਦਾ ਹਟਾਉਣ ਲਈ ਵਰਕਰਾਂ ਦਾ ਧੰਨਵਾਦ ਕਰਦੇ। ਇਸ ਸਾਰੇ ਪਾਲੀ ਵਰਕਰਾਂ ਕਾਹਤੇ ਜਨਲ ਖੜੇ ਆ। ਇੱਕ ਵੀ ਬੰਦੇ ਨੇ ਕਿਸੇ ਨੂੰ ਇਹਦਾ ਸਾਥ ਨਹੀਂ ਦਿੱਤਾ। ਤੇ ਇਹ ਨਾ ਸੰਗਠਨ ਜਿਹੜਾ ਪਹਿਲਾਂ ਤੁਸੀਂ ਸੰਪੇੜ ਦਿੱਤਾ। ਤੇ ਉਹ ਵਾਸਤੇ ਮੈਂ ਤੋੜ ਦਿੱਤੇ ਤੇ ਬੇਤਮਦ ਕਰ। ਕਿਤੇ ਇਹ ਹੀ ਤੁਹਾਡਾ ਅਸਲੀ ਦੱਬਾ ਕਿ ਅਸਲੀ ਕਰਾਮੇ ਤੁਸੀਂ ਇਹਦੇ ਦੇ ਬਜ਼ੁਰਗ ਬੈਠੇ। ਤੇ ਜੀ ਪਾਕੀ ਤੋਂ ਕੁਛ ਨਹੀਂ ਹਵੇ। ਉਹ ਹਟ ਗਿਆ। ਤੇ ਉਹਨੇ ਰੋਕ ਦਿਨਾ ਹੈ ਕਿ ਬਿੰਦ ਪਿਸਟੋਨਾ ਤੇ। ਤੇ ਤੁਸੀਂ ਸਾਰੇ ਪਾਕੀ ਦੇ ਨਾਲ ਖੜੇ। ਪਰ ਮੈਂ ਬੇਨਤੀ ਕਰਦੇ ਹਾਂ ਕਿ ਬੋੜਾ ਵਾਸਾ ਹੀ ਤੁਸੀਂ ਸਮਿਹੀ ਸਾਰੇ ਪੰਚਾਇਤ ਨੂੰ ਇਸ ਲੈਕਚਰ ਦੇ ਵਿੱਚ ਭੇਜਣਾ ਹੈ। ਉਸ ਸਮੂਹੇ ਨੂੰ ਕੱਲੇ ਸੁਨੇਹੇ ਮੇ ਤੁਹਾਡੀ ਆਉਣ ਵਾਲੀ ਸਰਕਾਰ ਚਰੰਮੇ ਕੱਲ ਪੰਚਾਇਤ 2026 ਬਣਾਉਣੇ। ਇਹ ਸਰਦੋ ਇਹ ਵਾਅਦਾ ਕਿ ਕੱਲ੍ਹ ਵੀ ਬੰਦਾ ਸੋਧਨ ਦਾ ਚਾਲੇ ਸਰਕਾਰ ਆ ਉਹਨੂੰ ਪਾਦੀਏ। ਇਹ ਇਸ ਬੜਾ ਤੁਹਾਡਾ ਫੈਸਲਾ ਇਹਨੇ ਮੀਂਹ ਰੱਖ ਦੇਣੀ ਹੈ। 2022 ਦੀ ਜਿਹੜੀ ਆਉਣ ਵਾਲੀ ਧਾਕੀ ਇਲੈਕਸ਼ਨ ਇਸ ਸਰਪ੍ਰੇ ਪ੍ਰਾਇਤ ਤੁਸੀਂ ਪਹਿਲਾਂ ਵੀ ਸਾਰੇ ਇਕੱਠੇ ਹੋਏ ਸਿੱਧੂ ਇੱਥੇ ਵੀ ਮੈਨੂੰ ਮਿਲਾਇਆ ਸੀ ਵੱਡੂ ਗੁਰਦਾਸ ਸਾਹਿਬ ਦੱਸ ਰਹੇ ਸੀ ਕਿ ਕੋਈ ਵੀ ਬਾਦ ਨਹੀਂ ਰਿਹਾ ਕਿ ਸਾਰੇ ਸਰਪੰਚ ਸਾਡੇ ਸਰਪੰਚ ਭਾਵੇਂ ਕੋਈ ਕਿਸੇ ਪਾਰਟੀ ਦਾ ਸਾਰੇ ਇਕੱਠੇ ਹੋ ਗਏ ਇਹ ਹਾਲੇ ਵੀ ਕੋਈ ਭੈਣ ਭਰਾ ਬਾਹਰ ਆ ਤੇ ਉਹਨਾਂ ਨੂੰ ਹੀ ਜਾ ਕੇ ਡੈਂਪ ਕਰ। ਕਿਉਂਕਿ ਮਾਂ ਇਹਨਾਂ ਨੇ ਬਲਤ ਵੀਰਾਂ ਦਾ ਕੁਝ ਕਰਨਾ। ਮਾਂ ਇਹਨਾਂ ਨੇ ਸਾਈ ਵੀਰਾਂ ਦਾ ਕੁਝ ਕਰਨਾ। ਮਾਂ ਇਹਨਾਂ ਨੇ ਹਿੰਦੂ ਵੀਰਾਂ ਦਾ ਕੁਝ ਕਰਨਾ। ਇਹ ਸੱਜੇ ਸਰ ਦੀ ਮਾਂ ਸਿਧਾਂਤ ਦੀ ਜਿਹੜੀ ਸੋਚ ਹੈ, ਗੁਰੂ ਮਹਾਰਾਜ ਦੀ ਸੋਚ ਹੈ। ਬਾਣਸੀ ਬਾਤ ਕਰਦੇ ਕਿ ਤੇ ਜਾਣਦੇ ਵੀ ਅਰੇ ਸੁਣ ਮੰਨੂ ਰੱਤਲੀ ਤਾਂ ਨਹੀਂ ਇਹਦੀ ਸਮਝ ਹੈ। ਔਰ ਸਰੇਮਨੀ ਕੰਵਲ ਦੇ ਅੰਦਰ ਇਹ ਭਾਵਨਾ ਹੈ ਕਿ ਜਦੋਂ ਵੀ ਸਾਡੀ ਸਰਕਾਰ ਬਣਦੀ ਹੈ ਉਹ ਕਿਸੇ ਇੱਕ ਵਰਗ ਦੀ ਨਹੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚਲਦੀ ਹੈ ਇੱਕ ਸਾਰਿਆਂ ਦਾ ਵੱਤੋਂ ਵੱਪਾ ਸਨਮਾਨ ਦਾ ਇਸ ਤਰ੍ਹਾਂ ਕੋ ਹਮ ਸਾਡ ਮਿਲਣਾ ਦਾ ਕੱਖ ਨਹੀਂ ਪਰ ਮੱਤਾ ਜਿਹਦਾ ਹੁੰਦਾ ਉਹ ਤੁੱਡੀਆਂ ਨੂੰ ਚਾਹਦਾ ਤਗਦੇ ਹੋ ਕੇ ਸਾਰੇ ਇੱਕ ਇੱਕ ਵੋਟ ਜਿਹੜੀ ਸਾਰੇ ਨੰਬਰ ਦੋ ਹੱਥ ਖੜੇ ਕਰਕੇ ਸਾਰੇ ਨੂੰ ਆਪਾਂ ਜਿਵੇਂ ਭਰੋਸਾ ਦੇਣਾ ਕਿ ਪ੍ਰਧਾਨ ਸਾਹਿਬ ਸ਼੍ਰਮਣੀ ਕਾਲੀ ਦਲ ਪੇਪਰ ਮਲੇ ਤੇ ਇੱਕ ਭਰੋਸਾ ਆਪਾਂ ਸ਼੍ਰਮਣੀ ਕਾਲੀ ਦਲ ਨੂੰ ਦੋਨੇ ਹੱਥ ਕਦੇ ਕਰਕੇ ਦੇਣਾ ਤੇ ਇਸ ਨਗਰ ਤੋਂ ਆਪਾਂ ਸ਼ਾਨ ਬਣਾਵਾਂ ਸ਼੍ਰਮਣੀ ਕਾਲੀ ਦਲ ਦੇ ਜਿਹੜੇ ਸਾਡੇ ਕੈਂਡੀ ਦੇ ਪ੍ਰਿੰਸੀਪਲ ਸਕਲੰਦਰ ਕਾ ਤਵੇ ਲਿਖਿਆ ਲੰਬਾ ਵਰਦਨ ਸਵਾਸਤ ਹੈ ਦੇਖ ਨਹੀਂ ਤੀ ਹੈ ਔਰ ਬਹੁਤ ਵੱਡਾ ਮਸੰਦਾਨ ਦੇ ਉਮੀਦਵਾਰ ਮੇਰੇ ਪਹਿਲੀ ਵਾਰੀ ਇੱਥੇ ਧਾਵਾਂ ਨੂੰ ਜਿਹੜਾ ਇਸ ਮਾਤਾ ਧਾਗੋ ਦੀ ਜਿਹੜੀ ਧਰਤੀ ਹੈ ਉਹਦੇ ਉੱਤੇ ਬਣਾ ਵੱਡਾ ਸਨਮਾਨ ਉਮੀਦਵਾਰ ਬੰਦਾ ਸ਼ਰਮਣੀ ਅਕਾਲੀ ਪੰਥ ਦਾ ਬੁੱਤੂ ਜੀ ਆਇਆ ਇਸ ਤਰ੍ਹਾਂ ਤੇ ਧੰਵੀਰੇ ਦੀ ਧਰਤੀ ਮਾਤਾ ਧਾਗੋ ਦੀ ਧਰਤੀ ਇਸ ਧਰਤੀ ਦੇ ਉੱਤੇ ਜੀਵੀਆਂ ਨੇ ਬਹੁਤ ਵੱਡਾ ਇਤਿਹਾਸਕ ਯੋਗਦਾਨ ਪਾਇਆ ਔਰ ਪਾਨੋ ਖੁਸ਼ੀ ਆ ਕੇ ਚੱਦੂ ਤੇ ਆਏ ਨੇ ਮunicipal ਸਕੰਦਰਪੁਰ ਉਹਨਾਂ ਨੂੰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਕੇ ਤਾਇਰ ਹਾਂ ਸੋ ਸਾਰਿਆਂ ਨੇ ਆਪਾ ਰੱਖ ਕੇ ਦੋ ਹਫ਼ਤੇ ਦੇ ਕਰਕੇ ਤੇ ਆਪਾਂ ਸਮਾਪਨ ਦਾ ਜਿਹੜਾ ਉਹ ਬਾਸਨਾ ਕਰਨਾ ਜਿਤਾਰਾ ਜੀ ਨੇ ਸਾਰੇ ਗੱਡ ਵੱੱਟ ਕੇ ਦੋਵੇਂ ਹਫ਼ਤੇ ਦੇ ਕਰਕੇ ਜਾ ਕੇ ਬੋਲੇ